ਪਾਸ ਬੈਠਿਆ ਸੋਹੀਐ ਵੇਸਾਹੁ। ਸਤਿਨਾਮ। ਮਹੱਲਾ ਪੰਜਵਾਂ ਘਰ ਤੀਜਾ। ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕਉ ਦੇ ਦਾਨ। ਰਗਾਉ। ਤੂੰ ਕਾਗੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਜਿਨ ਪੈਦਾਇਸ਼ ਤੂੰ ਕੀਆ, ਸੋਈ ਦੇ ਆਧਾਰ। ਜਿਨੀ ਉਪਾਈ ਮੇਦਨੀ, ਸੋਈ ਕਰਦਾ ਸਾਰ। ਖਟ ਖਟ ਮਾਲਕ ਦਿਲਾਂ ਕਾ, ਸੱਚਾ ਪਰਵਰਦਿਗਾਰ। ਕੁਦਰਤ ਕੀਮ ਨਾ ਜਾਣੀਐ, ਵੱਡਾ ਬੇਪਰਵਾਹੋ। ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹੋ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮਰੀ ਮਹਿਮਾ ਵਰਨ ਨਾ ਸਕੋ, ਤੂੰ ਠਾਕੁਰ ਊਚ ਭਗਵਾਨਾ। ਤੂੰ ਠਾਕੁਰ ਊਚ ਭਗਵਾਨਾ।
ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਤੂੰ ਕਾਹੇ ਡੋਲੇ ਪ੍ਰਾਨੀਆਂ, ਤੁਧ ਰਾਖੇਗਾ ਸਿਰਜਨਹਾਰ। ਜਿਨ ਪੈਦਾਇਸ਼ ਤੂੰ ਕੀਆ, ਸੋਈ ਦੇ ਆਧਾਰ। ਜਿਨ ਉਪਾਈ ਮੇਦਨੀ, ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲਾਂ ਕਾ, ਸੱਚਾ ਪਰਵਰਦਿਗਾਰ। ਕੁਦਰਤ ਕੀਮ ਨਾ ਜਾਣੀਐ, ਵੱਡਾ ਬੇਪਰਵਾਹ। ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਰਹਿਣ ਤੇਰੀ ਸੁਖ ਪਾਇਆ, ਸਦਾ ਨਾਨਕ ਕੀ ਅਰਦਾਸ। ਸਦਾ ਨਾਨਕ ਕੀ ਅਰਦਾਸ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦੇ ਵਿੱਚ ਬਿਰਾਜਮਾਨ ਅੰਮ੍ਰਿਤ ਵੇਲੇ ਦੀ ਹਾਜ਼ਰੀ ਭਰ ਰਹੀ ਸਮੂਹ ਗੁਰੂ ਰੂਪੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਾਰੀ ਸੰਗਤ ਫਤਿਹ ਦੀ ਸਾਂਝ ਪਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਦਾ ਬਚਨ ਹੈ, ਭੂਲੇ ਮਾਰਗ ਜਿਨੀ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਿਮਰ ਮਨਾ ਰਾਮ ਨਾਮ ਚਿਤਾਰੇ, ਵਸ ਰਹੀ ਹਿਰਦੇ ਗੁਰ ਚਰਨ ਪਿਆਰੇ। ਮਹਾਰਾਜ ਪਾਵਨ ਬਾਣੀ ਵਿੱਚ ਬਚਨ ਕਰਦੇ ਨੇ ਕਿ ਵੱਡੇ ਭਾਗਾਂ ਦੇ ਨਾਲ ਐਸੇ ਗੁਰਦੇਵ ਦੀ ਸੰਗਤ ਕਰਨ ਦਾ ਸੁਭਾਗ ਸਮਾਂ ਬਖਸ਼ਿਸ਼ ਹੋਇਆ ਹੈ, ਜਿਸ ਗੁਰਦੇਵ ਦੀ ਬਾਣੀ ਸਾਨੂੰ ਭੁੱਲਿਆਂ ਨੂੰ ਰਸਤੇ ਪਾਉਣ ਵਾਲੀ ਹੈ ਹਮੇਸ਼ਾ ਵਾਸਤੇ।
ਔਰ ਸਤਿਗੁਰੂ ਪਾਤਸ਼ਾਹ ਜੀ ਨੇ ਅੱਜ ਜੋ ਹੁਕਮਨਾਮਾ ਸਾਹਿਬ ਬਖਸ਼ਿਸ਼ ਕੀਤਾ ਹੈ, ਮਹਾਰਾਜ ਰਾਗ ਤਿਲੰਗ ਦੇ ਵਿੱਚ ਮੇਰੇ ਪਾਤਸ਼ਾਹ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਗਈ। ਆਓ ਕੁਝ ਵਿਚਾਰ ਸਤਿਗੁਰੂ ਜੀ ਦੀ ਕਿਰਪਾ ਦੇ ਸਦਕਾ, ਜਿਉ ਬੁਲਾਵੇ ਤਿਉ ਬੋਲੇ ਸੁਆਮੀ, ਕੁਦਰਤ ਕਵਨ ਹਮਾਰੀ। ਆਪਾਂ ਸਰਵਣ ਕਰੀਏ, ਸਤਿਗੁਰੂ ਮਿਹਰ ਕਰਨ, ਸ਼ਬਦ ਦੀ ਵਿਚਾਰ ਕਰਨ ਦੀ ਸੁਮੱਤ ਬਲ ਬੁੱਧੀ ਬਖਸ਼ਿਸ਼ ਕਰਨ ਜੀ। ਤਿਲੰਗ ਮਹੱਲਾ ਪੰਜਵਾਂ ਘਰ ਤੀਜਾ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਾਵਨ ਬਾਣੀ ਦੇ ਵਿੱਚ ਕਿਰਪਾ ਕਰਦੇ ਹਨ। ਕਹਿੰਦੇ ਉਹ ਸਾਹਿਬ ਹੈ ਜਿਹੜਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਉਹ ਸਦਾ ਹੀ ਮਿਹਰਬਾਨ ਹੈ। ਕਈ ਵਾਰੀ ਕੋਈ ਪੋਜ਼ਿਟਿਵ ਗੱਲ ਹੋਵੇ, ਅਸੀਂ ਕਹਿੰਦੇ ਹਾਂ ਵਾਹਿਗੁਰੂ ਨੇ ਬੜੀ ਕਿਰਪਾ ਕੀਤੀ, ਤੇ ਕਈ ਵਾਰੀ ਕੋਈ ਐਸੀ ਦੁਖਦ ਗੱਲ ਹੋ ਜਾਏ, ਅਸੀਂ ਉਲਾਂਭਾ ਦਿੰਦੇ ਹਾਂ ਪਰਮਾਤਮਾ ਨੂੰ ਵੀ ਆਹ ਕਿਉਂ ਹੋ ਗਿਆ, ਕਿਵੇਂ ਹੋ ਗਿਆ, ਇਹ ਨਹੀਂ ਸੀ ਹੋਣਾ ਚਾਹੀਦਾ। ਤੇ ਸਾਧ ਸੰਗਤ, ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਸਮਝਾਉਣਾ ਕੀਤਾ ਹੈ, ਐ ਦੁਨੀਆ ਦੇ ਲੋਕੋ, ਉਹ ਪਰਮਾਤਮਾ ਤਾਂ ਸਦਾ ਹੀ ਮਿਹਰਬਾਨ ਹੈ। ਜੀ ਸਗਲ ਕੋ ਦੇ ਦਾਨ, ਜਿਹੜਾ ਕਿ ਹਰ ਸਮੇਂ ਸਾਰੀ ਸ੍ਰਿਸ਼ਟੀ ਨੂੰ ਦਾਨ ਦੇਣ ਵਾਲਾ ਹੈ। ਭਾਵ ਇੱਕ ਤਾਂ ਸਾਨੂੰ ਜੀਵਨ ਬਖਸ਼ਿਸ਼ ਕੀਤਾ, ਦੂਸਰੇ ਸਾਨੂੰ ਕਿਤਨੇ ਸੁੱਖ ਮਹਾਰਾਜ ਨੇ ਬਖਸ਼ਿਸ਼ ਕੀਤੇ ਜਿਨ੍ਹਾਂ ਦਾ ਕੋਈ ਪਾਰਾਵਾਰ ਨਹੀਂ ਜਦੋਂ ਤੋਂ ਜਨਮ ਲਿਆ ਹੈ। ਕਿ ਸੁੰਦਰ ਸਰੀਰ ਬਖਸ਼ਿਸ਼ ਕੀਤਾ, ਸਵਾਸਾਂ ਰੂਪੀ ਪੂੰਜੀ ਬਖਸ਼ਿਸ਼ ਕੀਤੀ, ਤੇ ਜ਼ਿੰਦਗੀ ਦੇ ਵਿੱਚ ਚੰਗੇ ਮਾਤਾ ਪਿਤਾ, ਭੈਣ ਭਰਾ, ਸਾਕ ਸੰਬੰਧੀ ਸਾਨੂੰ ਮਿਲ ਜਾਣ ਤੇ ਅਸੀਂ ਕਹਿੰਦੇ ਹਾਂ ਅਸੀਂ ਵੱਡੇ ਭਾਗਾਂ ਵਾਲੇ ਹਾਂ ਜੋ ਅਸੀਂ ਇਸ ਘਰ ਦੇ ਵਿੱਚ ਜਨਮ ਲਿਆ ਤੇ ਸਾਨੂੰ ਇਤਨੇ ਚੰਗੇ ਮਾਤਾ ਪਿਤਾ, ਰਿਸ਼ਤੇਦਾਰ, ਭੈਣ ਭਰਾ, ਮਿੱਤਰ, ਸਕੀ ਸੰਬੰਧੀ ਮਿਲੇ। ਮਹਾਰਾਜ ਕਿਰਪਾ ਕਰਦੇ ਨੇ, ਤੂੰ ਕਾਹੇ ਡੋਲੇ ਪ੍ਰਾਨੀਆਂ, ਤੁਝ ਰਾਖੇਗਾ ਸਿਰਜਣਹਾਰ।
ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਪਾਤਸ਼ਾਹ ਕਿਰਪਾ ਕਰਦੇ ਨੇ, ਐ ਮਨੁੱਖ, ਤੂੰ ਕਿਉਂ ਨਿੱਕੀ ਨਿੱਕੀ ਗੱਲ ਤੇ ਡੋਲ ਜਾਂਦਾ ਹੈ? ਜਿਸ ਪਰਮਾਤਮਾ ਨੇ ਤੈਨੂੰ ਪੈਦਾ ਕੀਤਾ ਹੈ, ਉਹ ਤੇਰੀ ਰੱਖਿਆ ਵੀ ਕਰੇਗਾ। ਜਿਵੇਂ ਪਰਿਵਾਰ ਦੇ ਵਿੱਚ ਕੋਈ ਜੀਅ ਪੈਦਾ ਹੋ ਜਾਂਦਾ, ਉਹਦੀ ਰਿਸਪੌਂਸਿਬਿਲਟੀ ਉਸ ਪਰਿਵਾਰ ਦੇ ਵੱਡਿਆਂ ਦੀ ਬਣ ਜਾਂਦੀ ਹੈ। ਉਸੇ ਤਰ੍ਹਾਂ ਇਹ ਸਾਰਾ ਹੀ ਪਸਾਰਾ, ਇਹ ਸਾਰਾ ਪਰਿਵਾਰ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਹੈ। ਔਰ ਉਹ ਵਾਹਿਗੁਰੂ ਇਤਨਾ ਵੱਡਾ ਹੈ ਕਿ ਦਿੰਦਾ ਦੇ, ਲੈਂਦੇ ਥੱਕ ਪਾਹੀ, ਜੁਗਾ ਜੁਗੰਤਰ ਖਾਹੀ ਖਾਹੀ, ਹੁਕਮੀ ਹੁਕਮ ਚਲਾਏ ਰਾਹੂ, ਨਾਨਕ ਵਿਗਸੈ ਵੇਪਰਵਾਹੂ। ਉਹ ਸਦਾ ਹੀ ਖੇੜੇ ਦੇ ਵਿੱਚ ਰਹਿੰਦਾ ਹੈ। ਮਹਾਰਾਜ ਮਹਾਰਾਜ ਕਹਿੰਦੇ, ਤੂੰ ਕਿਉਂ ਬੰਦਿਆ ਵਾਰੀ-ਵਾਰੀ ਚਿੱਤ ਨੂੰ ਡੁਲਾਉਣਾ ਹੈ? ਕਿਤੇ ਪਿਛਲੀਆਂ ਗੱਲਾਂ ਨੂੰ ਯਾਦ ਕਰਦਾ ਹੈ, ਕਿਤੇ ਅੱਗੇ ਦੀ ਫਿਕਰ ਕਰਦਾ ਹੈ ਵੀ ਅੱਗੇ ਕੀ ਬਣੇਗਾ। ਮਹਾਰਾਜ ਨੇ ਸਾਨੂੰ ਵਰਤਮਾਨ ਦੇ ਵਿੱਚ, ਭਾਵ ਅੱਜ ਪ੍ਰੈਜ਼ੈਂਟ ਜਿਹੜਾ ਅੱਜ ਅਸੀਂ ਜਿਉ ਰਹੇ ਹਾਂ, ਇਸ ਪਲ ਦੇ ਵਿੱਚ ਜੀਣ ਦਾ ਹੁਕਮ ਬਖਸ਼ਿਸ਼ ਕੀਤਾ ਹੈ। ਬਾਣੀ ਕਹਿੰਦੀ, ਮਰਨੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ। ਬਸ ਇੱਥੇ ਤੂੰ ਇਹਨਾਂ ਪੰਕਤੀਆਂ ਤੇ ਅਮਲ ਕਰਕੇ ਜਿਉ ਤੇ ਤੈਨੂੰ ਸਦਾ ਹੀ ਖੁਸ਼ੀਆਂ ਬਖਸ਼ਿਸ਼ ਹੋਣਗੀਆਂ। ਪਾਤਸ਼ਾਹ ਕਹਿੰਦੇ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਕਿ ਜਿਸ ਮਾਲਕ ਨੇ ਤੈਨੂੰ ਸਾਜਿਆ ਸਵਾਰਿਆ ਸਿੰਗਾਰਿਆ ਗਿਆ, ਉਹ ਤੈਨੂੰ ਸਾਰਾ ਕੁਝ ਦੇਣ ਵਾਲਾ ਹੈ। ਤੇਰੇ ਕਰਮਾਂ ਦੇ ਅਨੁਸਾਰ, ਸਮੇਂ ਅਨੁਸਾਰ ਤੈਨੂੰ ਸਾਰਾ ਕੁਝ ਹੀ ਮਿਲ ਜਾਣਾ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ, ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਿਗਾਰ। ਕਿ ਜਿਸ ਵਾਹਿਗੁਰੂ ਨੇ ਮੇਦਨੀਆਂ ਸ੍ਰਿਸ਼ਟੀ ਸਾਜੀ ਹੈ, ਉਹ ਵਾਹਿਗੁਰੂ ਸਾਰਿਆਂ ਦੀ ਸਾਰ ਵੀ ਕਰਨ ਵਾਲਾ ਹੈ। ਜਿਵੇਂ ਇੱਕ ਵੱਡਾ ਬਜ਼ੁਰਗ ਆਪਣੇ ਸਾਰੇ ਘਰ ਦੇ ਜੀਆਂ ਦੀ ਸਾਰ ਲੈਂਦਾ ਹੈ, ਉਸੇ ਤਰ੍ਹਾਂ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿ ਨਾ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸਬਾਈ। ਸਾਈ ਕਾਰ ਕਮਾਵਨੀ ਧੁਰ ਛੋਡੀ ਤਿਨੇ ਪਾਏ, ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ, ਸੋ ਕਰੇ ਜੇ ਤਿਸੇ ਰਜਾਈ। ਉਹ ਵਾਹਿਗੁਰੂ ਸਾਰਿਆਂ ਦੀ ਸਾਰ ਸੰਭਾਲਣ ਵਾਲਾ ਹੈ। ਸਾਰ ਸੰਭਾਲੈ ਨਿਤ ਪ੍ਰਤਪਾਲੈ, ਪ੍ਰੇਮ ਸਹਿਤ ਗਲ ਲਾਵੈ, ਕਹੋ ਨਾਨਕ ਪ੍ਰਭ ਤੁਮਰੇ ਬਿਸਰਤ ਜਗਤ ਜੀਵਨ ਕੈਸੇ ਪਾਵੈ। ਕਿ ਉਹ ਸਾਰਿਆਂ ਦੀ ਸਾਰ ਕਰਨ ਵਾਲਾ ਹੈ, ਸਾਰਿਆਂ ਦੀ ਜੋ ਆਪਾਂ ਭੇਟਾ ਮੱਥਾ ਟੇਕਦੇ ਹਾਂ, ਭਾਵਨਾ ਦੇ ਨਾਲ ਅਸੀਂ ਮੰਗ ਕਰਦੇ ਹਾਂ, ਮਹਾਰਾਜ ਸਾਡੇ ਆਹ ਕਾਰਜ ਸਵਾਰ ਦਿਓ, ਸਾਡੇ ਮਨ ਦੀ ਆਹ ਭਾਵਨਾ ਹੈ। ਤੇ ਸਾਧ ਸੰਗਤ ਬਾਣੀ ਕਹਿੰਦੀ, ਭਾਵਨੀ ਭਗਤ ਭਾਈ ਕੋਟੀ ਅਗਰ ਭਾਗ ਰਾਖੈ, ਤਾਹੀ ਗੁਰ ਸਰਬ ਨਿਧਾਨ ਦਾਨ ਦੇਤ ਗਏ। ਤੇ ਸਾਧ ਸੰਗਤ ਸਤਿਗੁਰੂ ਸਭਨਾਂ ਦੀ ਪੈਜ ਰੱਖਣ ਵਾਲੇ ਨੇ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਕਿ ਉਹਦੀ ਦ੍ਰਿਸ਼ਟੀ ਇਤਨੀ ਹੈ ਕਿ ਉਹ ਕੀੜੀ ਤੋਂ ਲੈ ਕੇ ਹਾਥੀ ਤੱਕ ਸਭਨਾਂ ਦੀ ਸੁਣਦਾ ਹੈ ਤੇ ਸਭਨਾਂ ਦੇ ਵਿੱਚ ਸਮਾਇਆ ਹੋਇਆ ਹੈ। ਭਗਤ ਨਾਮਦੇਵ ਜੀ ਬਚਨ ਕਰਦੇ ਨੇ ਕਿ ਸਾਰੀ ਸ੍ਰਿਸ਼ਟੀ ਉਹਦੀ ਆਰਾਧਨਾ ਕਰ ਰਹੀ ਹੈ। ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਭੂਲੇ ਰੇ। ਏਕਲ ਮਾਟੀ ਕੁੰਜਰ ਚੀਂਟੀ ਭਾਜਨ ਹੈ ਵੋ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਏਕਲ ਚਿੰਤਾ ਰਾਖ ਅਨੰਤਾ ਔਰ ਤਜੋ ਸਭ ਆਸਾ ਰੇ। ਪ੍ਰਣਵੈ ਨਾਮਾ ਭਏ ਨਹੀਂ ਕਾਮਾ ਕੋ ਠਾਕੁਰ ਕੋ ਦਾਸਾ ਰੇ। ਭਾਵ ਦੀ ਆਰਾਧਨਾ ਕਰੀਏ, ਉਹਦਾ ਸਿਮਰਨ ਕਰੀਏ ਤੇ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਸਤਿਗੁਰ ਪਾਤਸ਼ਾਹ ਕਿਰਪਾ ਕਰਦੇ ਨੇ ਕਿ ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਭਾਵ ਕਿ ਉਹ ਸਾਰਿਆਂ ਦਾ ਸੁਆਮੀ ਹੈ, ਪਰਵਰਦਗਾਰ ਪਾਲਣ ਵਾਲਾ, ਜਿਸ ਨੇ ਆ ਧਰਤੀ ਸਾਜੀ ਗਏ, ਮੇਦਨੀ ਸਾਜੀ ਗਏ। ਉਹ ਦੇਖੋ ਆਪਾਂ ਨੂੰ ਤਾਂ ਦੋ ਚਾਰ ਪੰਜ ਸੱਤ ਜਾਣਿਆਂ ਦੀ ਫਿਕਰ ਹੁੰਦੀ ਹੈ ਵੀ ਉਹਦਾ ਕੀ ਬਣੇਗਾ, ਪਰ ਉਹ ਮਾਲਕ ਕਿੰਨਾ ਵੱਡਾ ਹੈ ਜਿਹੜਾ ਸਾਰੀ ਸ੍ਰਿਸ਼ਟੀ ਦਾ ਪਾਲਣਹਾਰਾ ਹੈ। ਕਿਤਨੀਆਂ ਬਖਸ਼ਿਸ਼ਾਂ ਕੀਤੀਆਂ ਨੇ। ਸਤਿਗੁਰ ਕਹਿੰਦੇ ਕੁਦਰਤ ਕੀਮ ਨਾ ਜਾਣੀਐ ਵੱਡਾ ਬੇਪਰਵਾਹੋ, ਕਰ ਬੰਦੇ ਤੂੰ ਬੰਦਗੀ ਜਿੱਥ ਘਟ ਮੈਂ ਸਾਗੋ। ਗੁਰੂ ਸਾਹਿਬ ਕਿਰਪਾ ਕਰਦੇ ਨੇ ਭਾਈ, ਉਹਦੀ ਕੁਦਰਤ ਦੀ ਕੀਮਤ ਨਹੀਂ ਕਹੀ ਜਾ ਸਕਦੀ, ਭਾਵ ਕਿਤਨਾ ਵੱਡਾ ਹੈ। ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਕਿ ਵਾਹਿਗੁਰੂ ਤੇਰੀ ਕੁਦਰਤ ਤੋਂ ਬਲਿਹਾਰੇ ਜਾਈਏ, ਵਾਰੇ ਵਾਰੇ ਜਾਈਏ ਕਿ ਤੂੰ ਇਤਨਾ ਵੱਡਾ ਪਸਾਰਾ ਕਰਕੇ ਤੇ ਉਹਦੀ ਪ੍ਰਤਿਪਾਲਣਾ ਆਪ ਕਰਦਾ ਹੈ।
ਤੇ ਸਤਿਗੁਰ ਕਹਿੰਦੇ, ਕੁਦਰਤ ਕੀਮ ਨਾ ਜਾਣੀਐ, ਵੱਡਾ ਬੇਪਰਵਾਹ, ਉਹ ਬੇਪਰਵਾਹ ਹੈ, ਉਹ ਅਕਾਲ ਹੈ, ਜੂਨਾਂ ਤੋਂ ਰਹਿਤ ਹੈ, ਅਭੰਗ ਹੈ, ਆਪਣੇ ਆਪ ਨੂੰ ਉਹ ਭੰਗ ਕਰਕੇ ਫਿਰ ਸਾਜਣ ਵਾਲਾ ਹੈ। ਅਜੂਨੀ ਸੈਭੰ, ਜੂਨਾਂ ਤੋਂ ਰਹਿਤ ਹੈ, ਨਿਰਭਉ ਹੈ, ਨਿਰਵੈਰ ਹੈ। ਕਿਤਨੀਆਂ ਬਖਸ਼ਿਸ਼ਾਂ ਮਹਾਰਾਜ ਨੇ ਸਾਨੂੰ ਸਮਝਾਉਣ ਵਾਸਤੇ ਕੀਤੀਆਂ ਨੇ ਕਿ ਐ ਬੰਦੇ, ਤੂੰ ਉਸ ਪਰਮਾਤਮਾ ਦੇ ਉੱਤੇ ਵਿਸ਼ਵਾਸ ਰੱਖ ਜਿਹੜਾ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਦਾ। ਆਖੋ ਸਤਿਨਾਮ। ਕੁਦਰਤ ਕੀਮ ਨਾ ਜਾਣੀਐ, ਵੱਡਾ ਬੇਪਰਵਾਹੋ। ਪਾਤਸ਼ਾਹ ਕਹਿੰਦੇ, ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹੋ। ਪਾਤਸ਼ਾਹ ਕਹਿੰਦੇ, ਐ ਮਨੁੱਖ, ਤੂੰ ਬੰਦਗੀ ਕਰਿਆ ਕਰ, ਸਿਮਰਨ ਕਰਿਆ ਕਰ, ਉਹਦੀ ਯਾਦ ਵਿੱਚ ਜੁੜੇਗਾ। ਬਾਣੀ ਕਹਿੰਦੀ, ਜਾ ਕੈ ਸਿਮਰਨ ਸਭ ਕਿਛ ਪਾਈਐ, ਬਿਰਥੀ ਘਾਲ ਨ ਜਾਈ। ਤਿਸ ਪ੍ਰਭ ਤਿਆਗ ਅਵਰ ਕਤ ਰਾਚੋ, ਜੋ ਸਭ ਮੈਂ ਰਹਿਆ ਸਮਾਈ। ਕਿ ਉਹਦੇ ਸਿਮਰਨ ਕਰਨ ਦੇ ਨਾਲ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਤੇ ਕਈ ਵਾਰੀ ਮਨੁੱਖ ਛੋਟੀਆਂ ਛੋਟੀਆਂ ਲੋੜਾਂ ਦੇ ਵਾਸਤੇ ਗੁਰੂ ਦੇ ਦਰ ਨੂੰ ਛੱਡ ਕੇ ਮੜ੍ਹੀਆਂ ਮਸਾਣਾਂ ਵਾਲੇ ਪਾਸੇ ਤੁਰਿਆ ਫਿਰਦਾ ਰਹਿੰਦਾ ਹੈ। ਬੰਦਾ ਕਹਿੰਦਾ ਵੀ ਨਹੀਂ, ਇੱਥੋਂ ਪੂਰੀ ਨਹੀਂ ਪਈ, ਠੀਕ ਹੈ, ਮੱਥਾ ਟੇਕ ਲਿਆ, ਨਮਸਕਾਰ ਕਰ ਦਿੱਤੀ, ਦਰਸ਼ਨ ਪਰਸ਼ਨ ਕਰ ਲਈ, ਬਾਣੀ ਸਰਵਣ ਕਰ ਲਈ, ਪਰ ਜੋ ਅੱਜ ਦੁਨੀਆ ਤੇ ਹੋ ਰਿਹਾ ਪਖੰਡ ਦਾ ਪਸਾਰਾ, ਕਿ ਅੱਜ ਜਿਹੜੇ ਕਹਿੰਦੇ ਨੇ ਕਿ ਹੱਥ ਲਾ ਕੇ ਦੂਰੋਂ ਹੀ, ਹੁਣ ਜਿਹੜੇ ਕ੍ਰਿਸਚਨਾਈਜ਼ ਵੱਲ ਜਿਹੜੇ ਅੱਜ ਲੋਕ ਭੱਜੇ ਜਾਂਦੇ ਆ ਨਾ, ਲਾਲਚ ਦੇ ਦੇ ਕੇ ਕਹਿੰਦੇ ਆ ਵੀ ਅਸੀਂ ਤੁਹਾਨੂੰ ਠੀਕ ਕਰ ਦਿਆਂਗੇ, ਐਜੂਕੇਸ਼ਨ ਦੇਵਾਂਗੇ, ਤੁਹਾਨੂੰ ਮੈਡੀਕਲ ਫੈਸਿਲਿਟੀਆਂ ਦੇਵਾਂਗੇ। ਕੁਝ ਕੁ ਮਾਇਆ ਦੇ ਚੱਕਰ ਦੇ ਵਿੱਚ ਉਹ ਲੋਕ ਆਪਣੇ ਧਰਮ ਨੂੰ ਛੱਡ ਰਹੇ ਨੇ। ਉਹ ਭੁੱਲ ਚੁੱਕੇ ਨੇ ਕਿ ਇੱਥੇ ਤਾਂ ਸਾਨੂੰ ਗੁਰੂ ਸਾਹਿਬ ਜੀ ਨੇ ਉਪਦੇਸ਼ ਦਿੱਤਾ ਗਿਆ ਕਿ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਵੀ ਜ਼ਿੰਦਗੀ ਵਿੱਚ ਦੁੱਖ ਵੀ ਆਉਣਗੇ, ਸੁੱਖ ਵੀ ਆਉਣਗੇ। ਇਹ ਨਹੀਂ ਕਿ ਜੇ ਥੋੜੇ ਜਿਹੇ ਦੁੱਖ ਆ ਗਏ, ਗਰੀਬੀ ਆ ਗਈ, ਆਰਥਿਕ ਤੌਰ ਤੇ ਤੂੰ ਇੰਨਾ ਮਜ਼ਬੂਤ ਨਹੀਂ ਤੇ ਤੂੰ ਧਰਮ ਪਰਿਵਰਤਨ ਕਰੀ ਜਾ। ਇੱਥੇ ਚਰਖੜੀਆਂ ਤੇ ਚੜ੍ਹਨ ਵਾਲੇ, ਆਰਿਆਂ ਦੇ ਨਾਲ ਚੀਰੇ ਜਾਣ ਵਾਲੇ ਵੀ ਗੁਰੂ ਗੁਰੂ ਜਪ ਰਹੇ ਨੇ। ਜਿਨ੍ਹਾਂ ਨੂੰ ਦੇਗਾਂ ਦੇ ਵਿੱਚ ਉਬਾਲ ਦਿੱਤਾ ਗਿਆ, ਉਹਨਾਂ ਨੇ ਵੀ ਗੁਰੂ ਦਾ ਪੱਲਾ ਨਹੀਂ ਛੱਡਿਆ।
ਤੇ ਸਾਧ ਸੰਗਤ, ਬੜੀ ਵਿਲੱਖਣ ਜਿਹੀ ਗੱਲ ਹੋ ਜਾਂਦੀ ਹੈ ਜਦੋਂ ਦੁਨੀਆ ਚਮਤਕਾਰ ਦੇ ਨਾਮ ਦੇ ਉੱਤੇ ਇੱਕ ਦੂਜੇ ਨੂੰ ਆਪਣੀਆਂ ਜੋ ਗੱਲਾਂ ਦਿਖਾ ਦਿਖਾ ਕੇ ਤੇ ਉਹਨਾਂ ਨੂੰ ਆਪਣੇ ਵੱਸ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਦੀ ਹੈ। ਤੇ ਇਹ ਬੜਾ ਵੱਡਾ ਦੁੱਖ ਹੈ, ਇਹ ਤਰਾਸਦੀ ਹੈ, ਆ ਰਹੇ ਨੇ ਇੱਕ ਦੂਜੇ ਤੋਂ। ਸੋ ਸਾਧ ਸੰਗਤ, ਇਸ ਕਰਕੇ ਮਹਾਰਾਜ ਨੇ ਆਖਿਆ ਕਿ ਉਹ ਵੱਡੇ ਬੇਪਰਵਾਹ ਦੀ ਯਾਦ ਦੇ ਵਿੱਚ ਤੂੰ ਜੁੜ ਕੇ ਬੰਦਗੀ ਕਰਿਆ ਕਰ। ਕਰ ਬੰਦੇ ਤੂੰ ਬੰਦਗੀ ਜਿਚਰ ਖਤਮੈ ਸਾਧੂ। ਤੇ ਸਾਧ ਸੰਗਤ, ਮਹਾਰਾਜ ਕਹਿੰਦੇ, ਐ ਮਨੁੱਖ, ਤੂੰ ਬੰਦਗੀ ਕਰਿਆ ਕਰ, ਤੂੰ ਭਜਨ ਕਰਿਆ ਕਰ। ਜਦੋਂ ਤੇਰੀ ਕਿਤੇ ਐਸੀ ਗੱਲ ਬਣ ਗਈ, ਬਾਣੀ ਕਹਿੰਦੀ, ਕਬੀਰ ਜਮ ਕਾ ਠੀਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ, ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ ਲਾਏ। ਕਿ ਛੋਟੀਆਂ ਮੋਟੀਆਂ ਗੱਲਾਂ ਦੇ ਵਿੱਚ ਤਾਂ ਬੜੇ ਆ ਜਾਣਗੇ ਤੇਰਾ ਸਾਥ ਦੇਣ ਵਾਲੇ, ਪਰ ਕਿਤੇ ਤੈਨੂੰ ਸਮਰੱਥ ਅਕਥ ਅਗੋਚਰ। ਮਹਾਰਾਜ ਕਹਿੰਦੇ ਤੂੰ ਸਮਰੱਥ ਹੈ, ਸਮਰੱਥ ਭਾਵ ਸਮਰੱਥਾਵਾਨ ਹੈ, ਤੇਰੇ ਵਿੱਚ ਉਹ ਸਮਰੱਥਾ ਹੈ ਕਿ ਤੂੰ ਸਾਰੀਆਂ ਸ਼ਕਤੀਆਂ ਦਾ ਮਾਲਕ ਹੋ ਕੇ ਵੀ ਆਪਣੇ ਆਪ ਨੂੰ ਜਨਾਉਂਦਾ ਨਹੀਂ। ਥੋੜੀ ਜਿਹੀ ਪਾਵਰ ਆ ਜੇ, ਬੰਦਾ ਦੱਸਦਾ ਫਿਰਦਾ ਵੀ ਮੇਰੇ ਕੋਲ ਆਹ ਪਾਵਰ ਹੈ। ਕਿਸੇ ਸੰਸਥਾ ਤੋਂ ਸਰਟੀਫਾਈਡ ਹੋ ਜਾਵੇ, ਉਹ ਫਿਰ ਉਹਦੇ ਬਾਰੇ ਦੱਸਦਾ ਵੀ ਮੈਂ ਉੱਥੋਂ ਸਰਟੀਫਾਈਡ ਹਾਂ, ਮੇਰੇ ਕੋਲ ਆਹ ਸਰਟੀਫਿਕੇਟ ਗਏ, ਪ੍ਰਮਾਣ ਪੱਤਰ ਗਏ ਮੇਰੇ ਕੋਲ। ਤੇ ਸਾਧ ਸੰਗਤ, ਪਰ ਉਹ ਵਾਹਿਗੁਰੂ ਨੇ ਕਦੇ ਆਪਣੇ ਆਪ ਨੂੰ ਜਨਾਇਆ ਵੀ ਮੈਂ ਇੰਨਾ ਵੱਡਾ ਹਾਂ? ਇਹ ਤਾਂ ਮਹਾਰਾਜ ਨੇ ਬਖਸ਼ਿਸ਼ ਕੀਤੀ, ਸਾਨੂੰ ਇਹ ਵਡਿਆਈ ਬਖਸ਼ਿਸ਼ ਕਰ ਦਿੱਤੀ ਕਿ ਤੁਸੀਂ ਨਾਮ ਜਪੋ ਭਾਈ। ਗੁਰਸਿੱਖਾਂ ਮਨ ਹਰ ਪ੍ਰੀਤ ਗਏ ਕਰ ਨਾਮ ਹਰ ਤੇਰੀ ਰਾਮ ਰਾਜੇ। ਸਤਿਗੁਰ ਕਹਿੰਦੇ ਭਾਈ ਉਹ ਸਮਰੱਥ ਗਏ, ਤੂੰ ਸਮਰੱਥ ਅਕਥ ਅਗੋਚਰ। ਅਕਥ ਭਾਵ ਕਥਨ ਤੋਂ ਰਹਿਤ ਗਏ, ਜਿਹਨੂੰ ਕਥਿਆ ਨਹੀਂ ਜਾ ਸਕਦਾ। ਕਿੰਨਾ ਕੁ ਆਪਾਂ ਕਹੀ ਜਾਵਾਂਗੇ ਵੱਡਾ ਵੱਡਾ। ਜੀਉ ਪਿੰਡ ਤੇਰੀ ਰਾਸ, ਕਿ ਸਾਰੀ ਸ੍ਰਿਸ਼ਟੀ ਉਹਦੀ ਰਾਸ ਹੈ, ਉਹਦੀ ਰਿਆਇਆ ਹੈ, ਉਹਦੀ ਜਿਵੇਂ ਆਪਾਂ ਕਹੀਏ ਪਬਲਿਕ ਹੈ, ਉਹਦੀ ਦੁਨੀਆ ਹੈ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਐ ਵਾਹਿਗੁਰੂ, ਤੇਰੀ ਰਹਿਮਤ ਦੇ ਨਾਲ ਹੀ ਸੁੱਖ ਪ੍ਰਾਪਤ ਹੋ ਸਕਦੇ ਨੇ। ਆਖੋ ਸਤਨਾਮ।
ਜੇ ਉਹਦੀ ਰਹਿਮਤ ਨਾ ਹੋਵੇ, ਚਾਹੇ ਲੱਖਾਂ ਰੁਪਈਆ ਪਿਆ ਹੋਵੇ ਤਿਜੋਰੀ ਦੇ ਵਿੱਚ, ਜੇ ਬੰਦਾ ਵਰਤ ਹੀ ਨਹੀਂ ਸਕਦਾ ਤੇ ਫਿਰ ਉਹ ਬੰਦਾ ਪੈਸੇ ਦਾ ਕਰੇਗਾ ਕੀ? ਉਹਦੀ ਰਹਿਮਤ ਹੀ ਹੈ ਨਾ। ਜੇ ਸਰੀਰ ਚੱਲਦਾ ਫਿਰਦਾ ਹੈ, ਭਾਵੇਂ ਦੇਖੋ ਜੇ ਛੱਤੀ ਪ੍ਰਕਾਰ ਦੇ ਭੋਜਨ ਕੋਈ ਪਕਾ ਕੇ ਰੱਖ ਦੇਵੇ ਤੇ ਬੰਦਾ ਉਹਨੂੰ ਖਾਣ ਦੇ ਯੋਗ ਹੀ ਨਾ ਹੋਵੇ, ਭਾਵ ਉਹਦੀ ਸਰੀਰਕ ਅਵਸਥਾ ਜਿਹੜੀ ਉਹ ਇੰਨੀ ਵਿਗੜ ਜਾਏ ਵੀ ਉਹ ਆਖੇ ਮੈਨੂੰ ਕੁਝ ਵੀ ਚੰਗਾ ਨਹੀਂ ਲੱਗਦਾ, ਈਵਨ ਕਿ ਜੇ ਪਾਣੀ ਵੀ ਪੀਣਾ ਉਹ ਵੀ ਅੰਦਰ ਜਾ ਕੇ ਜ਼ਹਿਰ ਬਣ ਜਾਂਦਾ ਹੈ, ਤੇ ਉਹਦੇ ਵਾਸਤੇ ਉਸ ਤੋਂ ਬੁਰਾ ਸਮਾਂ ਹੋਰ ਕੋਈ ਨਹੀਂ ਹੋ ਸਕਦਾ। ਇਸ ਕਰਕੇ ਉਹਦੀ ਰਹਿਮਤ ਦਾ ਜ਼ਿਕਰ ਕੀਤਾ ਜਾਂਦਾ ਹੈ। ਬਾਣੀ ਕਹਿੰਦੀ ਹੈ, ਐ ਦੁਨੀਆ ਦੇ ਲੋਕੋ, ਉਹਦਾ ਹਮੇਸ਼ਾ ਹੀ ਧੰਨਵਾਦ ਸ਼ੁਕਰਾਨਾ ਕਰਿਆ ਕਰੋ। ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ, ਬਾਰ ਵਿਵਸਥਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਬਿਰਧ ਪਿਆ ਉਪਰ ਸਾਖ ਸੈਨ, ਮੁਖ ਅਪਿਆਉ ਬੈਠ ਕਉ ਦੇਨ। ਇਹ ਨਿਰਗੁਣ ਗੁਣ ਕਛੂ ਨ ਬੁਝੈ, ਬਖਸ਼ ਲੇਵੋ ਤਉ ਨਾਨਕ ਸੀਜੈ। ਇਸ ਕਰਕੇ ਉਸ ਵਾਹਿਗੁਰੂ ਦਾ ਸਦਾ ਹੀ ਸਾਨੂੰ ਸ਼ੁਕਰਗੁਜ਼ਾਰ ਰਹਿਣਾ ਚਾਹੀਦਾ ਹੈ, ਜਿਹਨੇ ਐਸਾ ਸੋਹਣਾ ਜੀਵਨ ਬਖਸ਼ਿਆ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਕੇ ਸਤਿਗੁਰੂ ਦੀ ਸੰਗਤ ਬਖਸ਼ੀ। ਬਾਣੀ ਕਹਿੰਦੀ, ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀਐ, ਇੱਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਵਿਛਾਏ ਜੀਓ। ਸੋ ਆਓ ਸਾਰੀ ਸੰਗਤ ਵਾਹਿਗੁਰੂ ਸ਼ਬਦ ਦਾ ਜਾਪ ਰਲ ਮਿਲ ਕੇ ਕਰੀਏ, ਕੋਈ ਰਸਨਾ ਵਾਂਝੀ ਨਾ ਰਹੇ ਜੀ। ਵਾਹ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਉਹਨਾਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਅੱਗੇ ਵਾਸਤੇ ਸਤਿਗੁਰੂ ਪਾਤਸ਼ਾਹ ਸੁਮੱਤ ਬਖਸ਼ਣ, ਸ਼ੁੱਧ ਬਾਣੀ ਪੜ੍ਹਨ ਦੀ, ਵਿਚਾਰ ਕਰਨ ਦੀ। ਆਓ।